ਹੋਵੇ, ਉਹ ਨੰਗਾ ਨਹੀਂਗਾ। ਤੇ ਦੁਨੀਆ ਦੇ ਰਾਜੇ ਮਹਾਰਾਜੇ ਨੇ ਅਸੀਂ 100 ਵਾਰ ਕੱਪੜੇ ਪਾਏ ਹੋਣ, ਅਸੀਂ ਨੰਗੇ ਹੀ ਹਾਂ। ਆਪਾਂ ਰੋਜ਼ ਇਹ ਗੱਲ ਮੈਂ ਕਰਦਾ ਹੁੰਦਾ ਕਿ ਨਿਗਾਹ ਮਾੜੀ ਹੈ, ਨਿਗਾਹ ਚੰਗੀ ਹੈ। ਨਜ਼ਰ ਤੇ ਠੀਕ ਹੈ, ਚਸ਼ਮਾ ਲਾਉਣ ਦੀ ਲੋੜ ਨਹੀਂ, ਦੂਰੋਂ ਲਿਖ ਲੈਂਦਾ ਹੈ, ਪੜ੍ਹ ਲੈਂਦਾ ਹੈ, ਪਰ ਫਿਰ ਵੀ ਘਰ ਦੇ ਕਹਿੰਦੇ ਨੇ ਭਾਈ ਇਸ ਬੰਦੇ ਦੀ ਨਿਗਾਹ ਮਾੜੀ ਹੈ। ਉਹ ਨਿਗਾਹ 'ਚ ਮਾੜਾ ਕੀ ਹੈ? ਉਹਦੀ ਨਿਗਾਹ 'ਚ ਵਿਕਾਰ ਹੈ, ਦ੍ਰਿਸ਼ਟੀ ਦੋਸ਼ ਹੈ ਉਹਨੂੰ, ਉਹਦੀ ਦ੍ਰਿਸ਼ਟੀ ਵਿੱਚ ਦੋਸ਼ ਹੈ। ਦੂਜੇ ਪਾਸੇ ਕੋਈ ਵਿਅਕਤੀ ਔਖਾ ਸੁਖਾਲਾ ਵੇਖਦਾ ਹੈ, ਪਰ ਉਹਦੀ ਨਿਗਾਹ ਮਾੜੀ ਨਹੀਂ ਹੈ, ਉਹਦੀ ਨਿਗਾਹ ਪਵਿੱਤਰ ਹੈ। ਹੁਣ ਪਵਿੱਤਰਤਾ ਨਿਗਾਹ ਦੀ ਇੰਨੀ ਉੱਚੀ ਉੱਠ ਜਾਂਦੀ ਹੈ। ਅਸੀਂ ਕਹਿੰਦੇ ਸਿਆਣੇ ਬੰਦੇ ਨਿਗਾਹ ਚੰਗੀ ਹੈ, ਹੌਲੀ ਹੌਲੀ ਜਦੋਂ ਅਸੀਂ ਗੁਰਮੁਖਾਂ ਦੇ ਰਾਹੀਂ ਤੁਰਦੇ ਤੁਰਦੇ ਗੁਰਦੇਵ ਤੱਕ ਪਹੁੰਚ ਬਣਾ ਲਈ ਨੇ ਨਾ, ਤੇ ਗੁਰੂ ਦੀ ਨਿਗਾਹ ਕਿੰਨੀ ਕੁ ਪਵਿੱਤਰ ਹੈ, ਜਿਹਨੂੰ ਗੁਰੂ ਨਿਗਾਹ ਭਰ ਕੇ ਦੇਖ ਲੈਂਦੇ ਨੇ, ਆਪ ਲਿਖੇ ਮਹਾਰਾਜ ਨੇ, ਉਹ ਸੰਤ ਹੋ ਜਾਂਦਾ ਹੈ।